ਘਟਾਉਣਾ ਇਹ ਆਪਣੇ ਹੱਥ 'ਚ ਹੀ ਹੁੰਦਾ।
ਤੂੰ ਸਹੀ ਕਹਿੰਦੀ ਹੈ ਭੈਣੇ, ਜ਼ਮੀਨਾਂ ਦੇ ਬਟਵਾਰੇ ਤਾਂ ਹੋ ਜਾਂਦੇ ਆ, ਪਰ ਰਿਸ਼ਤਿਆਂ ਦੇ ਬਟਵਾਰੇ ਉਹ ਕਿਵੇਂ ਕਰਾਂਗੇ? ਮੈਂ ਉਸੇ ਵੱਡੇ ਭਰਾ ਨਾਲ ਜ਼ਮੀਨ ਦਾ ਬਟਵਾਰਾ ਕਰਨ ਨੂੰ ਫਿਰਦਾ ਸੀਗਾ ਜਿਹਨੇ ਹਮੇਸ਼ਾ ਮੇਰਾ ਸਾਥ ਦਿੱਤਾ ਹੈ। ਜੇ ਮੈਂ ਗਲਤ ਵੀ ਸੀਗਾ ਤਾਂ ਵੀ ਮੇਰੇ ਨਾਲ ਖੜਾ ਹੈ ਤੇ ਉਹਨੇ ਮੇਰੀ ਹਰ ਰੀਝ ਪੁਗਾਈ ਹੈ, ਤੇ ਅੱਜ ਮੈਂ ਜ਼ਮੀਨ ਦੇ ਲਾਲਚ 'ਚ ਉਹਦੇ ਨਾਲ ਹੀ ਲੜਨ ਨੂੰ ਫਿਰਦਾ। ਵਧੀਆ ਹੋਇਆ ਤੂੰ ਮੇਰੀਆਂ ਅੱਖਾਂ ਖੋਲਤੀਆਂ ਤੇ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਵੀ ਆ। ਮੈਂ ਪਿੰਡ ਜਾ ਕੇ ਬਾਈ ਤੋਂ ਮਾਫੀ ਮੰਗ ਲੂੰਗਾ ਤੇ ਅਸੀਂ ਦੋਨੇ ਇਕੱਠੇ ਰਹਾਂਗੇ ਹਮੇਸ਼ਾ। bebebapu ਵੀ ਨਾਲ ਹੀ ਰਹਿਣਗੇ। ਚੰਗਾ, ਮੈਂ ਚੱਲਦਾ।